ਮੈਂ ਤਾਂ ਇੰਨਾ ਦੁਖੀ ਹੋਇਆ ਪਿਆ, ਮੈਂ ਤਾਂ ਆਪਣੀ ਟਾਈਲਾਂ ਭੰਨ ਕੇ ਮੈਂ ਪੰਜਾਬ ਛੱਡ ਕੇ ਜਾਊਂਗਾ। ਮੈਂ ਤਾਂ ਸਾਰੀਆਂ ਟਾਈਲਾਂ ਭੰਨ ਰਿਹਾ ਆਪਣੀਆਂ, ਮੁੜ ਕੇ ਮੈਂ ਨਹੀਂ ਆਉਂਦਾ ਉਰੇ। ਦੇਖੋ, ਸਾਰਾ ਲੈ ਗਏ ਸਮਾਨ, ਏਸੀ ਲੈ ਗਏ, ਟੀਵੀ ਲੈ ਗਏ ਤੇ ਕੈਸ਼ ਲੈ ਗਏ। ਆਹ ਦੇਖੋ, ਮੈਂ ਤੀਜੇ ਵਾਰੀ ਚੋਰੀ ਹੋਈ ਆ ਮੇਰੀ, ਸਾਰਾ ਕੁਝ ਲੁੱਟ ਕੇ ਲੈ ਗਏ। ਦੱਸੋ ਮੈਂ ਕੀ ਕਰਾਂ? 60,000 ਰੁਪਇਆ ਲੈ ਗਏ, ਦੱਸ ਮੈਂ ਕੀ ਕਰਾਂ? ਪ੍ਰਸ਼ਾਸਨ ਇੰਨਾ ਉਹ ਬੇਕਾਰ ਆ ਵੀ ਇਹ ਚੋਰੀਆਂ ਨਹੀਂ ਫੜ ਸਕਦੇ ਹੈਗੇ।
ਜ਼ਿਲਾ ਸੰਗਰੂਰ ਦੇ ਸ਼ਹਿਰ ਭਵਾਨੀਗੜ੍ਹ ਵਿੱਚ ਚੋਰਾਂ ਦਾ ਕਹਿਰ ਲਗਾਤਾਰ ਜਾਰੀ ਹੈ, ਜਿਸ ਦੀ ਉਦਾਹਰਣ ਇੱਕ ਫੈਕਟਰੀ ਮਾਲਕ ਆਪਣੀ ਜ਼ੁਬਾਨੀ ਦੇ ਰਿਹਾ ਹੈ। ਚੋਰਾਂ ਤੋਂ ਅੱਕੇ ਇੰਟਰਲੌਕ ਟਾਇਲਾਂ ਦੀ ਫੈਕਟਰੀ ਦੇ ਮਾਲਕ ਨੇ ਗੁੱਸੇ 'ਚ ਆ ਕੇ ਆਪਣੀਆਂ ਇੰਟਰਲੌਕ ਟਾਇਲਾਂ ਹੀ ਤੋੜ ਦਿੱਤੀਆਂ ਅਤੇ ਨਾਲ ਹੀ ਪੰਜਾਬ ਛੱਡਣ ਦਾ ਐਲਾਨ ਵੀ ਕਰ ਦਿੱਤਾ। ਅਜਿਹਾ ਕਦਮ ਚੁੱਕਣ ਦੀ ਵਜ੍ਹਾ ਦੱਸਦੇ ਹੋਏ ਫੈਕਟਰੀ ਮਾਲਕ ਨੇ ਕਿਹਾ ਕਿ ਉਸ ਦੀ ਫੈਕਟਰੀ ਨੂੰ ਲਗਾਤਾਰ ਤੀਜੀ ਵਾਰ ਚੋਰਾਂ ਨੇ ਨਿਸ਼ਾਨਾ ਬਣਾਇਆ ਹੈ ਅਤੇ ਲਗਾਤਾਰ ਹੋ ਰਹੀਆਂ ਚੋਰੀਆਂ ਕਾਰਨ ਉਹ ਪਰੇਸ਼ਾਨ ਹੈ। ਇਸ ਸੰਬੰਧੀ ਪੁਲਿਸ ਵੱਲੋਂ ਵੀ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਪੁਲਿਸ ਵੱਲੋਂ ਚੋਰਾਂ ਦੀ ਲਗਾਤਾਰ ਭਾਲ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ, ਪਰ ਫੈਕਟਰੀ ਮਾਲਕ ਪੁਲਿਸ ਦੀ ਕਾਰਗੁਜ਼ਾਰੀ ਤੋਂ ਨਾਖੁਸ਼ ਨਜ਼ਰ ਆ ਰਿਹਾ ਹੈ, ਜਿਸ ਦੇ ਚੱਲਦੇ ਉਸਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਚੋਰਾਂ ਨੂੰ ਜਲਦ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਉਸ ਵੱਲੋਂ ਵੱਡਾ ਕਦਮ ਚੁੱਕਿਆ ਜਾਵੇਗਾ।
ਮੈਂ ਤਾਂ ਇੰਨਾ ਦੁਖੀ ਹੋਇਆ ਪਿਆ, ਮੈਂ ਤਾਂ ਆਪਣੀ ਟਾਈਲਾਂ ਭੰਨ ਕੇ ਮੈਂ ਪੰਜਾਬ ਛੱਡ ਕੇ ਜਾਊਂਗਾ। ਮੈਂ ਤਾਂ ਸਾਰੀਆਂ ਟਾਈਲਾਂ ਭੰਨ ਰਿਹਾ ਆਪਣੀਆਂ, ਮੁੜ ਕੇ ਮੈਂ ਨਹੀਂ ਆਉਂਦਾ ਉਰੇ, ਮੈਂ ਨਹੀਂ ਮੁੜ ਕੇ ਉਰੇ। ਕੋਈ ਪੰਜਾਬ 'ਚ ਨਾ ਕੰਮ ਕਰਿਓ, ਪੰਜਾਬ ਦਾ ਇੰਨਾ ਬੁਰਾ ਹਾਲ ਹੈ ਨਾ, ਕੋਈ ਪੰਜਾਬ ਦਾ ਕੰਮ ਨਾ ਕਰਿਓ, ਇੰਨਾ ਬੁਰਾ ਹਾਲ ਆ ਪੰਜਾਬ ਦਾ ਨਾ, ਪੰਜਾਬ 'ਚ ਕੰਮ ਨਾ ਕਰ ਲਿਓ ਕੋਈ। ਮੈਂ ਤਾਂ ਛੱਡ ਕੇ ਕਿਤੇ ਹੋਰ ਜਾਊਂਗਾ, ਪੰਜਾਬ 'ਚ ਨਹੀਂ ਕੰਮ ਕਰਦਾ। ਮੁੱਖ ਮੰਤਰੀ ਸਿਟੀ ਹੋ ਕੇ ਫਿਰ ਵੀ ਚੋਰੀਆਂ ਹੁੰਦੀਆਂ ਨੇ, ਤੀਜੀ ਚੋਰੀ ਆ ਮੇਰੀ ਅੱਜ। ਦੇਖੋ, ਸਾਰਾ ਲੈ ਗਏ ਸਮਾਨ, ਏਸੀ ਲੈ ਗਏ, ਟੀਵੀ ਲੈ ਗਏ ਤੇ ਕੈਸ਼ ਲੈ ਗਏ। ਇੰਨਾ ਬੁਰਾ ਹਾਲ ਆ ਪ੍ਰਸ਼ਾਸਨ ਦਾ ਕਿ ਇੱਥੇ ਕੋਈ ਸੁਣਵਾਈ ਨਹੀਂ ਹੈਗੀ, ਕੋਈ ਮੁੱਖ ਮੰਤਰੀ ਸਿਟੀ 'ਚ ਕੋਈ ਸਪਲਾਈ ਨਹੀਂ ਹੈਗੀ, ਬਹੁਤ ਬੁਰਾ ਹਾਲ ਆ ਇਹਨਾਂ ਦਾ। ਮੈਂ ਤਾਂ ਸਾਰਾ ਕੁਝ ਵੇਚ ਕੇ ਕਿਤੇ ਹੋਰ ਕੰਮ ਕਰੂੰਗਾ, ਪੰਜਾਬ 'ਚ ਤਾਂ ਰਹਿਣੀ ਨਹੀਂ। ਪੰਜਾਬ ਦਾ ਇੰਨਾ ਬੇੜਾ ਗਰਕ ਹੋ ਗਿਆ ਨਾ, ਕਿਸੇ ਨੂੰ ਰੋਟੀ ਖਾਣ ਜੋਗੀ ਨਹੀਂ ਛੱਡੀ। ਆਹ ਦੇਖੋ, ਮੈਂ ਤੀਜੇ ਵਾਰੀ ਚੋਰੀ ਹੋਈ ਆ ਮੇਰੀ, ਸਾਰਾ ਕੁਝ ਲੁੱਟ ਕੇ ਲੈ ਗਏ। ਦੱਸੋ ਮੈਂ ਕੀ ਕਰਾਂ? ਮੇਰੀ ਡਾਇਲਸਿਸ ਹੁੰਦੀ ਆ, ਮੇਰਾ ਸਾਰਾ ਹੁੰਦਾ, ਮੇਰੇ ਕੋਲ ਪੈਸੇ ਕੁਝ ਨਹੀਂ ਛੱਡਿਆ, 60,000 ਰੁਪਇਆ ਲੈ ਗਏ। ਦੱਸ ਮੈਂ ਕੀ ਕਰਾਂ? ਪ੍ਰਸ਼ਾਸਨ ਇੰਨਾ ਉਹ ਬੇਕਾਰ ਆ ਵੀ ਇਹ ਚੋਰੀਆਂ ਨਹੀਂ ਫੜ ਸਕਦੇ ਹੈਗੇ, ਚੋਰੀਆਂ ਨਹੀਂ ਫੜ ਸਕਦੇ ਪ੍ਰਸ਼ਾਸਨ। ਤੇ ਪ੍ਰਸ਼ਾਸਨ ਨੂੰ ਅਸੀਂ ਦੂਜੇ ਵਾਰੀ, ਤੀਜੇ ਵਾਰੀ ਅਸੀਂ ਚੋਰੀ ਹੋਈ ਆ, ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ, ਕੁਝ ਨਹੀਂ ਕਰ ਰਿਹਾ। ਪਹਿਲਾਂ ਵੀ 2.5 ਲੱਖ ਦਾ ਮਾਲ ਚੱਕਿਆ ਗਿਆ ਸੀ, ਉਦੋਂ ਪਹਿਲਾਂ 4 ਲੱਖ ਦਾ ਮਾਲ ਚੱਕਿਆ ਗਿਆ ਸੀ। ਅਸੀਂ ਤਾਂ ਚੋਰਾਂ ਤੋਂ ਇੰਨੇ ਪਰੇਸ਼ਾਨ ਹੋ ਗਏ, ਸਾਡੀ ਫੈਕਟਰੀ ਵੇਚਣ ਨੂੰ ਤਿਆਰ ਹੋ ਰਿਹਾ। ਮੈਂ ਤਾਂ ਪੰਜਾਬ ਦੇ ਵਿੱਚ ਕੰਮ ਕਰਨ ਨੂੰ ਜੀ ਨਹੀਂ ਕਰਦਾ, ਬਾਹਰ ਕਰਾਂਗੇ ਕੰਮ ਕਿੱਥੇ? ਅਸੀਂ ਕਰੀਏ ਕੀ, ਕਿੱਥੇ ਜਾਈਏ, ਕਿਹੜੇ ਖੂਹ 'ਚ ਜਾਈਏ? ਇੰਨੀ ਚੋਰੀਆਂ ਹੋ ਗਈਆਂ ਜੀ, ਕੀ ਕਰੀਏ? ਹੁਣ ਲੈਪਟਾਪ ਲੈ ਗਏ, ਸਾਰਾ ਹਿਸਾਬ ਕਿਤਾਬ ਉਹ 'ਚ ਵਗ ਗਿਆ, ਅਸੀਂ ਕਿੱਥੋਂ ਪੈਸੇ ਲਵਾਂਗੇ ਲੋਕਾਂ ਤੋਂ? ਚੋਰ ਲੈ ਏਸੀ ਲੈ ਗਏ ਜੀ, ਲੈਪਟਾਪ ਲੈ ਗਏ ਤੇ ਟੀਵੀ ਲੈ ਗਏ ਤੇ ਇੱਕ 60,000 ਰੁਪਏ ਕੈਸ਼ ਲੈ ਗਏ ਗੱਲੇ ਚੋਂ ਕੱਢ ਕੇ। ਪੁਲਿਸ ਆਈ ਦੀ ਜ਼ਰੂਰ, ਪਰ ਕਾਰਵਾਈ ਹੁਣ ਹੋਊਗੀ ਨਾ ਹੋਊਗੀ ਉਹ ਪੁਲਿਸ ਨੂੰ ਪਤਾ ਜੀ, ਸਾਨੂੰ ਨਹੀਂ ਪਤਾ ਹੈਗਾ। ਸਾਨੂੰ ਕਹਿ ਗਏ ਨੇ ਵੀ ਅਸੀਂ ਕਾਰਵਾਈ ਕਰਾਂਗੇ, ਪਰ ਪਹਿਲਾਂ ਦੋ ਵਾਰੀ ਚੋਰੀ ਹੋ ਗਈ, ਉਹਦੀ ਕੋਈ ਕਾਰਵਾਈ ਨਹੀਂ ਹੋਈ। ਜੇ ਅਸੀਂ ਅੱਜ ਤੱਕ ਦੇਖਾਂਗੇ ਜੀ, ਜੇ ਕੋਈ ਕਾਰਵਾਈ ਹੁੰਦੀ ਆ ਠੀਕ ਆ। ਅਸੀਂ ਇੰਨੇ ਦੁਖੀ ਹੋਏ ਪਏ ਆ, ਅਸੀਂ ਰੋਡ ਤੇ ਬੈਠਾਂਗੇ, ਸਾਰਾ ਕੁਝ ਤਾਂ ਲੈ ਗਏ, ਹੁਣ ਸਾਡੇ ਕੋਲ ਕੀ ਰਹਿ ਗਿਆ? ਅਸੀਂ ਕੰਮ ਕਿੱਥੋਂ ਕਰਾਂਗੇ ਜਦੋਂ ਸਾਡੀ ਸਾਰਾ ਲੈਪਟਾਪ ਹੀ ਲੈ ਗਏ, ਸਾਰਾ ਹਿਸਾਬ ਕਿਤਾਬ ਹੀ ਲੈ ਗਏ।